ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਭ, ਠੀਕ ਹੋ? ਸਾਡੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਆ। ਅੱਜ ਅਸੀਂ ਜਾ ਰਹੇ ਹਾਂ ਆਪਣੀ ਮਾਮੀ ਘਰੇ। ਤੁਸੀਂ ਮਿਲੇ ਹੋਵੋਗੇ ਕਿਉਂਕਿ ਫੰਕਸ਼ਨ ਸੀ ਜਦੋਂ ਗੈਰੀ ਦਾ, ਉਦੋਂ ਆਏ ਹੋਏ ਸੀ ਉਹ। ਤੇ ਅੱਜ ਉਹਨਾਂ ਨੂੰ ਤੁਹਾਡਾ ਵੀ ਮੰਨ ਲਓ ਵੀ ਉਹਨਾਂ ਨੂੰ ਅਸੀਂ ਜਾ ਰਹੇ ਹਾਂ ਮਿਲਣ, ਤੇ ਨਾਲੇ ਤੁਹਾਨੂੰ ਉਹਨਾਂ ਦਾ ਘਰ ਦਿਖਾਵਾਂਗੇ ਅਸੀਂ।
ਜੀ ਸਾਰਿਆਂ ਨੂੰ
ਸਵਾਗਤ ਆ ਜੀ ਤੁਹਾਡਾ ਸਾਡੇ ਚੈਨਲ 'ਚ। ਤੇ ਅਸੀਂ ਅੱਜ, ਜਿਵੇਂ ਕਿ ਸਿੰਮੀ ਨੇ ਤੁਹਾਨੂੰ ਦੱਸਿਆ ਵਾ, ਅਸੀਂ ਜਾਣ ਲੱਗੇ ਸੀਗੇ ਅੱਜ ਮੇਰੀ ਮਾਸੀ ਘਰੇ। ਉਹ ਇਹਦੀ ਮਾਮੀ ਲੱਗਦੇ ਆ ਤੇ ਮੇਰੀ ਮਾਸੀ ਲੱਗਦੇ ਆ। ਅੱਜ ਅਸੀਂ ਉਹਨਾਂ ਦੇ ਘਰੇ ਚੱਲੇ ਸੀ ਮਿਲਣ, ਕਿਉਂਕਿ ਉਹਨਾਂ ਨੂੰ ਵੀ ਛੁੱਟੀ ਸੀਗੀ ਤੇ ਉਹਨਾਂ ਦਾ ਫੋਨ ਆਇਆ ਸਵੇਰੇ ਵੀ ਕਹਿੰਦੇ ਹੋ ਕੇ ਜਾਓ। ਤੇ ਮੈਂ ਕਿਹਾ ਚਲੋ ਅੱਜ ਚੱਲਦੇ ਆ, ਉਹਨਾਂ ਨੂੰ ਮਿਲ ਕੇ ਆਉਂਦੇ ਆ।
ਦੇਖ ਲਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੀ ਤਰਫ ਸੇ। ਅੱਜ ਆਪਾਂ
ਉਹ ਗੈਰੀ ਨੇ ਟੋਪੀ ਪਾਈ ਅੱਜ।
ਅੱਜ ਆਪਾਂ ਘੁੰਮਣ ਜਾ
ਆਏ ਹਾਏ, ਗੈਰੀ, ਕਿੱਦਾਂ?
ਠੀਕ ਆ।
ਆ ਨਵੀਆਂ ਟੋਪੀਆਂ ਸ਼ੋਪੀਆਂ। ਸਤਿ ਸ਼੍ਰੀ ਅਕਾਲ ਕਰ ਦੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਆ ਓਏ ਹੋਏ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਜਾ ਰਹੇ ਕੱਲੀ ਖੁਦ ਪਹੁੰਚਾ।
ਇਹ ਤੂੰ ਸਿੱਖਿਆ ਕਿੱਥੋਂ ਆ? ਅੱਛਾ। ਤੇ ਚਲੋ ਨਿਕਲਦੇ ਆ ਘਰੋਂ। ਹੂੰ, AC ਬੰਦ ਕਰਤਾ AC?
ਹਾਂ ਪਾਪਾ, ਕਰਤਾ, ਮੈਂ ਤੇ AC ਆ।
AC ਬੰਦ ਕਰਤਾ ਪੁੱਤ?
ਹਾਂਜੀ।
ਤੇ ਪਤਾ ਲੱਗਦਾ ਮੌਸਮ ਕਿੰਨੀ ਜ਼ਿਆਦਾ ਗਰਮੀ। ਹਾਂ।
ਆ ਗਏ ਆ। ਮੰਮਾ, ਜਾਈਏ?
ਚਲੋ।
ਚਲੋ, ਚਲੋ।
ਇੱਧਰ ਦੇਖੋ ਤਿਆਰੀ ਹੋਣ ਡਈ, ਬੂਟ ਬਾਟ ਪੈ ਰਹੇ ਆ।
ਬੂਟ ਪਾ ਲਈਏ।
ਤਾਂ ਦੇਖੋ। ਓਕੇ।
ਚਲੋ। ਲੋ ਜੀ, ਫਾਈਨਲੀ ਹੁਣ ਅਸੀਂ ਘਰੋਂ ਤੁਰ ਪਏ ਆ ਤੇ ਹੁਣ ਅਸੀਂ ਜਾਂਦੇ ਪਏ ਆ, ਰੋਡ ਤੇ ਆ। ਸੋ
ਅੱਜ ਮੇਰੀ ਸਹੇਲੀ ਨੇ ਲਵਾਇਆ ਨਵਾਂ AC।
ਗਰਮੀ ਬੜੀ ਆ, ਧੁੱਪ ਬੜੀ ਲੱਗੀ ਹੋਈ ਆ। ਦੇਖੋ ਉੱਪਰ ਸੂਰਜ। ਦੇਖ ਨਹੀਂ ਹੋ ਰਿਹਾ ਲਾਈਟ ਵੱਲ, ਬਹੁਤ ਗਰਮੀ ਆ। ਹੁਣ ਅਸੀਂ ਪਹੁੰਚ ਗਏ ਆ ਜੀ ਹੁਣ ਆਪਣੇ ਭੈਣ ਦੇ ਘਰ।
ਦੂਰ ਨਹੀਂ ਆ, ਲਾਗੇ ਹੀ ਆ।
ਇਹ ਨੇੜੇ ਹੀ ਰਹਿੰਦੀ ਆ, ਓਦਾਂ ਇੰਨੀ ਦੂਰ ਨਹੀਂ ਆ। ਜੋਤੀ, ਮੂੰਹ ਤੇ ਕੀ ਹੋਇਆ ਤੇਰੇ? ਝਰੀਟਾਂ ਜਿਹੀਆਂ ਪਈਆਂ ਹੋਈਆਂ। ਦੇਖੀ ਸਿੰਮੀ, ਉਹ ਦੇਖਤਾ ਸੀ। ਅੱਛਾ। ਤੇ ਗੈਰੀ ਨੂੰ ਹੁਣ ਚੱਕ ਲਿਆ ਆਂਦੇ ਹੀ। ਹੋਰ ਕਿਵੇਂ ਆ? ਹੋਰ ਕਿਵੇਂ? ਕੀ ਹੋਇਆ? ਗਰਮੀ ਗੁਰਮੀ ਬੜੀ ਕੀਤੀ ਪਈ ਆ। ਹੈਂ? ਠੰਡ ਕਿੱਥੇ ਆ? ਹੋਰ ਵਧਾਈਆਂ ਤੈਨੂੰ AC ਦੀਆਂ। ਲਓ ਜੀ, ਸਾਰੇ ਜਣੇ ਜੋ ਵੀ ਵਲੌਗ ਦੇਖ ਰਿਹਾ, ਕਮੈਂਟ 'ਚ ਮੁਬਾਰਕਾਂ ਦਿਓ ਜੀ, ਮੁੰਡੇ ਨੇ AC ਲਗਵਾਇਆ ਵਾ। ਆਂਦੇ ਹੋਏ ਗਰਮੀ ਬਹੁਤ ਜ਼ਿਆਦਾ ਲੱਗੀ ਹੈ, ਜਦੋਂ ਤੁਰੇ ਸੀਗੇ ਉਦੋਂ ਕਾਫੀ ਮੌਸਮ ਠੀਕ ਸੀਗਾ।
ਤੇ ਠੀਕ ਕਿੱਥੇ ਸੀ?
ਮਤਲਬ ਇੰਨੀ ਨਹੀਂ ਸੀ ਯਾਰ ਇੱਧਰ।
AC ਥੱਲੋਂ ਨਿਕਲੇ ਸੀ ਨਾ ਤਾਂ।
ਹਾਂ, ਪਤਾ ਨਹੀਂ ਸ਼ਾਇਦ ਤਾਂ ਵੀ ਇੱਕਦਮ ਅਸੀਂ ਠੰਡੇ ਚੋਂ ਨਿਕਲ ਕੇ ਇੱਕਦਮ ਆਏ ਤੇ ਬਹੁਤ ਗਰਮੀ ਲੱਗੀ। ਅਸੀਂ ਆਂਦੇ ਹੀ ਜੋਤੀ ਨੂੰ ਕਿਹਾ ਵੀ ਸਭ ਤੋਂ ਪਹਿਲਾਂ ਤੂੰ AC ਚਲਾ, ਤਾਂ ਉਹ ਲੱਗੀ ਵੀ ਪੰਗੇ ਲੈਣ AC ਨਾਲ। 16 ਤੇ ਕਰ ਦੇ ਜੋਤੀ, 16 ਤੇ ਕਰ ਦੇ, ਗਰਮੀ ਬਹੁਤ ਲੱਗਦੀ ਪਈ ਆ। ਸਾਡਾ ਗਰਮ ਹੋਇਆ ਪਿਆ ਸੀਗਾ।
ਓ ਜੀ, ਇਹ ਆ ਜੀ ਗਗਨ ਦੀ ਵਾਈਫ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ। ਭਾਜੀ, ਇੱਧਰ ਗਰਦਨ ਚ ਬਾਲਾ ਆ। ਹਵਾ ਦੇ। ਕਿੱਦਾਂ, ਠੀਕ ਠਾਕ ਹੋ? ਆਂਦੇ ਹੀ ਬੱਚੇ ਲੱਗ ਗਏ ਖੇਡਣ, ਕਿਉਂਕਿ ਬੱਚਿਆਂ ਨੂੰ ਇਹੀ ਹੁੰਦਾ ਜੀ, ਸਭ ਤੋਂ ਪਹਿਲਾਂ ਖੇਡਾਂ ਕਰੀਏ। ਇਹ ਤੇ ਤਨੂ ਇੱਕੋ ਜਿਹੇ ਆ ਸ਼ੁਰੂ ਤੋਂ, ਜਿੰਨਾ ਮਰਜ਼ੀ ਰੋਟੀ ਪਾਣੀ ਖਾ ਲੈਣ, ਸਿਹਤਾਂ ਇਹਨਾਂ ਦੀ ਇੱਦਾਂ ਦੀਆਂ ਰਹਿਣੀਆਂ। ਇਹ ਦੋਨੋਂ ਬੰਦੇ ਕਮਜ਼ੋਰ ਆ।
ਨਹੀਂ, ਦੋਨੋਂ ਨਹੀਂ, ਤਿੰਨੋਂ। ਹਾਂ।
ਤਿੰਨੋਂ? ਅੱਛਾ, ਤਿੰਨੋਂ, ਆਹੋ ਸੱਚ, ਤੂੰ ਵੀ ਆ। ਤੇਰੇ ਵੱਲ ਧਿਆਨ ਨਹੀਂ ਗਿਆ। ਠੀਕ ਆ। ਉਹ ਜੀ ਗੈਰੀ ਤਾਂ ਗੋਦੀਆਂ 'ਚ ਘੁੰਮੀ ਜਾਂਦਾ ਹੁਣ। ਓ ਜੱਸ, ਤੈਨੂੰ ਛੁੱਟੀਆਂ ਹੋ ਗਈਆਂ ਸਕੂਲੋਂ? ਕਿੰਨੀਆਂ ਹੋਈਆਂ ਵਾ?
ਜੱਸ ਸੁੱਕੇ।
ਜੱਸ, ਬੋਡੀ ਤਾਂ ਦਿਖਾ ਦੇ ਇੱਕ ਵਾਰੀ, ਬੋਡੀ, ਬੋਡੀ ਦਿਖਾ ਦੇ, ਬੋਡੀ, ਬੋਡੀ ਦਿਖਾ ਦੇ। ਦੇਖ ਕੇ। ਓਏ ਤੇਰੀ। ਇਹ ਆ ਜੀ ਪੰਜਾਬ ਦਾ ਆਉਣ ਵਾਲਾ ਆਰਨੋਲਡ, ਇਹੀ ਆ ਆਪਣਾ। ਹੁਣ ਥੋੜਾ ਠੰਡਾ ਹੋਇਆ ਨਾ ਕਮਰਾ, ਨਹੀਂ ਤਾਂ ਗਰਮੀ ਪਹਿਲਾਂ ਕਿੰਨੀ ਲੱਗ ਰਹੀ ਸੀ। ਹੋਰ ਜਦੋਂ ਬਾਹਰੋਂ ਆਏ ਆ, ਬੜੀ ਆ ਇੱਕਦਮ ਗਰਮੀ ਜਿਹੀ ਮਹਿਸੂਸ ਹੋਈ ਆ। ਤੂੰ ਵੀ ਵਧਾਈਆਂ AC ਦੀਆਂ। ਲਿੱਤੀ ਫੇਰ ਠੰਡੀ ਠੰਡੀ ਹਵਾ। ਕੰਬਲ, ਕੰਬਲ ਲੈਣਾ ਹੀ ਪੈਣਾ ਵਾ, ਅਸੀਂ ਆਪ ਲੈ ਕੇ ਸੌਂਦੇ ਕੰਬਲ। ਕੰਬਲ ਬਹੁਤ ਜ਼ਿਆਦਾ ਜ਼ਰੂਰੀ ਆ। ਅਸੀਂ ਚਲਾਉਂਦੇ ਨਾ ਕੰਬਲ, ਸਾਡਾ ਸਾਰੀ ਮਤਲਬ ਅੰਦਰ ਗਿਆ ਹੀ ਨਹੀਂ ਹੈਗਾ। ਇਹ ਕਿਹੜੀ ਖੇਡ ਆ? ਦੁਬਾਰਾ ਕਰੀਂ। ਚੱਪਲਾਂ ਦੀ ਖੇਡ ਦੁਬਾਰਾ ਕਰ, ਇੱਧਰ ਆ। ਬਾਹਰ ਦੇਖ ਲੈ ਕਿੰਨੀ ਗਰਮੈਸ਼ ਆ, ਹਨਾ? ਬਾਹਰ ਗਰਮੈਸ਼ ਜਿਹੀ ਹੋਈ ਪਈ ਆ। ਬਾਹਰ ਤਾਂ ਕਾਫੀ ਧੁੱਪ ਆ ਹਲੇ। ਆ ਜਾਓ ਭਾਈ ਸਾਰੇ। ਬੜੀ ਬੁਰੀ ਧੁੱਪ ਲੱਗੀ ਪਈ ਆ ਬਾਹਰ।
ਠੀਕ ਹੋ ਗਿਆ ਥੋੜਾ ਜਿਹਾ।
ਹੁਣ ਕਿੱਥੇ ਠੀਕ ਹੋ ਗਿਆ?
ਠੀਕ ਹੋ ਗਿਆ।
ਲਓ ਜੀ, ਅਸੀਂ ਉਧਰੋਂ ਉੱਠ ਕੇ ਹੁਣ ਚੱਲੇ ਆਂ ਅਸੀਂ ਗਗਨ ਘਰੇ। ਗਗਨ ਵੀਰ ਜੀ ਨੇ ਨਵਾਂ ਨਵਾਂ ਲਿਆ AC। ਅਸੀਂ AC ਦੇਖਣ ਜਾ ਰਹੇ ਆਂ ਵੀ ਕਿੰਨੀ ਕੁ ਕੂਲਿੰਗ ਕਰ ਰਿਹਾ ਵਾ। ਕੂਲਿੰਗ ਲਈਏ ਠੰਡੀ ਠੰਡੀ ਜਾ ਕੇ। ਗਲੀ 'ਚ ਤਾਂ ਬੜੀ ਗਰਮੀ ਤੋਂ ਗਰਮੀ ਹਜੇ ਵੀ ਹੈ ਯਾਰ। ਸਪਲੈਂਡਰ ਦੀ ਗੇੜੀ।
ਅੰਕਲ ਕੋ।
ਕੀ ਹੋ ਗਿਆ? ਬਾਹਰ ਖੜੇ। ਚਾਬੀ ਗੁੰਮ ਗਈ। ਦਵਾਂ ਚਾਬੀ ਆਪਣੇ ਘਰ ਦੀ? ਆਪਣੇ ਘਰ ਦੀ ਚਾਬੀ ਦਵਾਂ?
ਇੱਥੇ ਚੜ੍ਹ ਜਾ ਉੱਤਰ ਨੂੰ।
ਹਾਂ, ਲੱਗਦਾ ਪਿਆ। ਇਹ ਕੀ? ਬਾਹਰ ਖੜੇ ਆ, ਦੇਖੋ ਸਾਨੂੰ ਬਾਹਰ ਖੜਾਇਆ ਹੋਇਆ ਵਾ ਤੇ ਹੁਣ ਐਂਟਰੀ ਹੋ ਗਈ ਆ।
ਚਲੋ, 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 ਚਲੋ।
ਆ ਜਾਓ ਜੀ। ਜਿੱਥੇ ਲਵਾਇਆ ਉਹ ਕਮਰੇ 'ਚ ਲੈ ਕੇ। ਗਰਮੀ 'ਚ ਅਸੀਂ ਨਹੀਂ ਬਹਿਣਾ। ਓਹੋ।
ਚਲਾ ਲਓ।
ਆਹ ਹੈ ਜੀ ਨਵਾਂ AC ਭਾਈ। ਤੇ ਆ ਜੀ ਮੁੰਡੇ ਨੇ ਨਵਾਂ AC Hitachi ਦਾ। ਤੇ ਆਹ ਕੀ ਲੈਂਟਰ ਚ ਮੋਰਾ ਕੱਢਿਆ ਹੋਇਆ?
ਹੋਰ ਕੀ, ਛੱਤ ਚ।
ਅੱਛਾ, ਚਲੋ। ਜੱਸ, ਚਾਹ ਪੀਣੀ ਤੇ ਦੱਸ। ਇਹ ਫਰਕ ਆ। ਉਹ ਪਾ ਦੇ ਉੱਥੇ। ਹੁਣੇ ਹੁਣੇ ਆ ਕੇ ਅਸੀਂ AC ਚਲਵਾਇਆ ਕਿ ਥੋੜ੍ਹੀ ਕਮਰਾ ਠੰਡਾ ਹੋਵੇ।
AC ਚਲਵਾਇਆ।
ਸਿੰਮੀ ਨੂੰ ਥੋੜ੍ਹੀ ਜ਼ਿਆਦਾ ਗਰਮੀ ਲੱਗਦੀ ਹੁੰਦੀ ਆ। ਕੀ ਕਰਨਾ? ਅੱਛਾ, ਤੇਜ਼ ਕੀਤਾ AC। ਵੈਸੇ ਦੇਖੋ ਪੱਖਾ ਵੀ ਚੱਲ ਰਿਹਾ ਵਾ, ਗਰਮੀ ਦੇ ਕਾਰਨ ਨਾ ਸਾਨੂੰ ਬਿਲਕੁਲ ਮਹਿਸੂਸ ਨਹੀਂ ਹੋ ਰਿਹਾ ਵੀ ਠੰਡਕ ਜਿਹੜੀ। ਹਲੇ ਇੱਕਦਮ ਚੱਲਿਆ ਵਾ। ਸਵਿੰਗ ਇਹਦੇ ਥੱਲੇ ਨੂੰ ਕਰਕੇ ਰੋਕ ਦੇ ਪੱਤੀਆਂ ਜਿਹੜੀਆਂ।
ਨਹੀਂ, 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 ਨਹੀਂ।
ਗੈਰੀ, ਕੀ? ਉਹ ਚੱਲ ਗਿਆ, ਉਹ ਚੱਲ ਗਿਆ, ਚੱਲ ਗਿਆ ਸੀ। ਕੀ ਹੋਇਆ?
ਰੋਣ ਲੱਗ ਗਿਆ, ਚੁੱਪ ਕਰ।
ਨਹੀਂ, ਹੁਣ ਹੋਣ ਲੱਗ ਗਈ ਹੈ ਕੂਲਿੰਗ, ਵਧੀਆ ਹੋ ਗਿਆ, ਠੰਡਾ ਹੋ ਗਿਆ ਹੁਣ।
ਵੈਸੇ ਵੀ ਨਾ ਖਿੜਕੀ ਨਹੀਂ ਲੱਗੀ ਇੱਥੇ, ਤਾਂ ਕਰਕੇ।
ਕਿੱਥੇ? ਅੱਛਾ, ਇਹਦੀ ਪੈਪ ਫਿਰ, ਅੱਛਾ, ਪਾਣੀ ਵਾਲੀ ਅੰਦਰ ਹੀ। ਕੀ ਰੱਖਿਆ ਥੱਲੇ?
ਉਹ ਛੋਟਾ ਜਿਹਾ।
ਉਹ ਤਾਂ ਭਰ ਜਾਂਦਾ ਹੋਣਾ ਜਲਦੀ। ਨਹੀਂ, 16 ਤੇ ਹੀ ਕਰ।
ਹੋਰ ਕੀ, 16 ਤੇ ਹੀ ਰਹਿਣ ਦੇ।
ਉੱਪਰ ਆ ਨਾ ਇਹਨਾਂ ਦਾ ਛੱਤ ਤੇ ਡਬਲ। ਥੋੜ੍ਹੀ ਦੇਰ ਚੱਲਣਾ, 16 ਤੇ ਚੱਲਣ ਦੇ। ਨਾਲੇ ਗਗਨ, ਕਹਿੰਦੇ ਤੁਹਾਡੇ ਘਰੇ ਜਿਹੜਾ AC ਲਗਾਣ ਮਿਸਤਰੀ ਆਇਆ ਸੀ, ਉਹ ਬੇਹੋਸ਼ ਹੋ ਗਿਆ। ਇਹ ਗੱਲ ਸੱਚੀ ਆ?
ਹਾਂ, ਸਹੀ ਆ।
ਵੀ ਇਹਨੇ ਘਰੇ ਇੰਨੀ ਕੁ ਜ਼ਿਆਦਾ ਹੀਟ ਪੈਂਦੀ ਆ, ਕਿਉਂਕਿ ਇਹ ਉੱਪਰ ਸੈਕਿੰਡ ਫਸਟ ਫਲੋਰ ਆ, ਗਰਮੀ ਇੰਨੀ ਜ਼ਿਆਦਾ ਆਉਂਦੀ ਆ ਵੀ ਕਹਿੰਦੇ ਜਿਹੜਾ ਕਾਰੀਗਰ AC ਲਗਾਣ ਆਇਆ, ਉਹ ਬੰਦਾ ਹੀ ਬੇਹੋਸ਼ ਹੋ ਗਿਆ। ਸਾਡੇ ਨਾਲੋਂ ਜ਼ਿਆਦਾ ਰੌਲਾ ਇਸ ਟਾਈਮ ਨਾ ਨਿਆਣਿਆਂ ਦਾ ਪੈ ਰਿਹਾ। ਨਿਆਣੇ ਇੰਨਾ ਕੁ ਜ਼ਿਆਦਾ ਰੌਲਾ ਪਾ ਰਹੇ ਆ ਵੀ ਤੁਸੀਂ ਸੁਣ ਨਹੀਂ ਸਕਦੇ ਹੋ। ਇਹ AC ਨਾਲ ਹੋਰ ਹੀ ਹੋਰ ਪੰਗੇ ਲੈ ਲਏ ਸੀ।
ਹੁਣ ਕੂਲਿੰਗ ਹੋਈ।
ਆ ਭਰਾਵਾ, ਹੁਣ ਠੰਡਾ ਹੋਇਆ ਜਾ ਕੇ।
ਪਰਦੇ ਕਰਦੇ।
ਆਹੋ, ਪਰਦੇ ਕਰਦੇ। ਪਰਦੇ ਹੀ ਮੋਟੇ ਆ, ਉਹਨਾਂ ਨੇ ਫਰਕ ਪੈ ਜਾਂਦਾ।
ਆ ਘਰ ਵਾਲੀ ਨਾਲ ਹੈਲਪ ਕਰਾਣੀ ਬੜੀ ਜ਼ਰੂਰੀ ਹੁੰਦੀ ਆ। ਕਿਉਂ ਗਗਨ? ਨਹੀਂ, ਨਹੀਂ, ਕਰਾ ਦਿੰਦਾ ਵਾ। ਸੱਚੀ ਕਹਿ ਕਿ ਸਾਨੂੰ ਦਿਖਾਣ ਲਈ ਤਾਂ ਨਹੀਂ ਕਰਾ ਰਿਹਾ?
ਨਹੀਂ, ਕਰਾ ਦਿੰਦੇ ਆ ਪੱਕਾ।
ਅੱਛਾ, ਅੱਛਾ। ਨਹੀਂ, ਐ ਤਾਂ ਵੀ ਮੁੰਡਾ ਸਿਆਣਾ ਏ, ਸ਼ੁਰੂ ਤੋਂ ਸਾਡੇ ਨਾਲ ਵੀ ਮਦਦ ਕਰਾਂਦਾ ਰਿਹਾ ਵਾ।
ਕਹਿੰਦੇ ਸਿੱਖੀ ਆ।
ਨਹੀਂ, ਮੇਰੇ ਤੋਂ ਤਾਂ, ਮੈਂ ਤਾਂ ਕਦੋਂ ਸਿਖਾਈ ਸੀ ਤੈਨੂੰ? ਪੁੱਛ ਲੈ, ਮੈਂ ਨਹੀਂ ਕਰਾਂਦਾ ਹੁੰਦਾ ਕੰਮ। ਆਪਣੇ ਬ੍ਰੈਡ ਤੇ ਚਾਹ ਤੇ ਸਮੋਸੇ ਆ ਗਏ ਆ ਤੇ ਹੁਣ ਖਾ ਪੀ ਕੇ ਕਰਦੇ ਆ ਇੰਜੋਏ ਤੇ ਤੁਹਾਨੂੰ ਮਿਲਦੇ ਆ ਖਾਣ ਤੋਂ ਬਾਅਦ। ਸਿੰਮੀ ਨੇ ਤਾਂ ਸ਼ੁਰੂ ਵੀ ਕਰਤੇ ਆ।
ਖਾਂਦੀ ਖਾਂਦੀ ਆ।
ਮਾਸੀ ਹੁਣ ਆਏ ਆ, ਬਾਜ਼ਾਰ ਗਏ ਹੋਏ ਸੀ। ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਬੇਟਾ।
ਹੋਰ ਕਿਵੇਂ ਹੋ?
ਠੀਕ ਆ।
ਹੋਰ ਕੀ ਹੋਇਆ, ਕਿੱਥੇ ਗਏ ਸੀਗੇ?
ਬਸ ਇੱਧਰ ਹੀ ਗਏ ਸੀ ਘੁੰਮਣ ਫਿਰਨ।
ਅੱਛਾ ਅੱਛਾ।
ਸ਼ਾਪਿੰਗ ਕਰਨ ਗਈ ਖਾਲੀ ਮਾਮੀ।
ਹੋਰ ਮਾਸੀ ਲੇਟ ਤੇ ਸਾਨੂੰ ਆਏ ਕਾਫੀ ਟਾਈਮ ਹੋ ਗਿਆ ਸੀ ਤੇ ਹੁਣ ਆਏ ਆ ਮਾਸੀ ਜੀ ਤੇ
ਜਾ ਕੰਮ ਪਾਣੀ ਦੇ ਪਾਣੀ।
ਚਾਹ ਪਾਣੀ ਪੀ ਕੇ ਹਟੇ ਆ, ਉਹ ਸਾਰੇ ਬੈਠੇ ਆ।
ਉਹ ਕੈਂਪਰ ਚ।
ਬਾਹਰ ਇੰਨੀ ਕੁ ਜ਼ਿਆਦਾ ਗਰਮੀ ਪੈ ਰਹੀ ਆ ਨਾ ਵੀ 2 ਮਿੰਟ ਵੀ ਖੜਿਆ ਨਹੀਂ ਜਾ ਰਿਹਾ। ਕਿਹੜੇ ਆ? ਮੈਨੂੰ ਵੀ ਦਿਓ।
ਆ ਲਓ।
ਲਿਆਓ।
ਬਟਰ ਆਏ।
ਲਿਆਓ, ਅਸੀਂ ਵੀ ਮਾੜਾ ਬਟਰ ਦੇਖ ਲਈਏ।
ਬਟਰ ਕਰੰਚ ਪੈਕਟ ਬਹੁਤ ਵੱਡਾ ਮੁੱਕ ਜੂਗਾ। ਪੈਕਟ ਦੇਖੋ ਸਾਡਾ।
ਮੰਮਾ ਭਈਆ।
ਨਿਕਲ ਜਾ।
ਬਿਸਕੁਟ ਦਾ ਸਵਾਦ ਆ।
ਮੈਂ ਤਾਂ ਦਿਖਾਈ ਜਾਂਦੀ।
ਆਪਣੇ ਮਾਸੜ ਜੀ, ਹੋਰ ਕਿੱਦਾਂ ਹੋ? ਪੈਰੀਂ ਪੈਣਾ ਹੀ ਮੱਥਾ ਟੇਕਦੇ। ਹੋਰ ਕੀ ਹੋਇਆ, ਲੇਟ ਹੋ ਗਏ?
ਬਸ ਲੇਟ ਹੋ ਗਏ।
ਆਪਣੇ ਮਾਸੀ ਜੀ ਆ ਤੇ ਇਹ ਆਪਣੇ ਨੇ ਮਾਸੜ ਜੀ। ਤੇ ਗਗਨ ਹੁਣੇ ਹੁਣੇ ਗਿਆ, ਉਹ ਇਹਨਾਂ ਦਾ ਮੁੰਡਾ ਆ ਜਿਹੜਾ ਜਿਹਨੇ ਲਿਆ ਨਵਾਂ ਨਵਾਂ AC।
ਆਹ ਦੀ ਭੈਣ ਆ।
ਤੇ ਵਧਾਈਆਂ ਜੀ ਤੁਹਾਨੂੰ AC ਦੀਆਂ ਦੋਨਾਂ ਨੂੰ।
ਆਹ ਦੀ ਭੈਣ ਆ।
ਠੰਡੀ ਠੰਡੀ ਹਵਾ ਲਓ ਬੈਠ ਕੇ। ਅਸੀਂ ਤਾਂ ਕਰਦੇ ਇੰਨਾ ਕੁ ਜ਼ਿਆਦਾ ਬੁਰਾ ਹਾਲ ਆ ਵੀ ਕਹਿ ਲਓ ਵੀ ਤੁਸੀਂ ਬਿਨਾਂ AC ਤੋਂ 2 ਮਿੰਟ ਨਹੀਂ ਰਹਿ ਸਕਦੇ ਹੈਗੇ।
ਹਾਂ ਡੈਡੀ ਤੇ।
ਸਹੀ ਗੱਲ ਆ ਕਿ ਨਹੀਂ ਚਾਚੇ?
ਬਿਲਕੁਲ ਤੁਹਾਡੀ।
ਇਹਨਾਂ ਨੂੰ ਮੈਂ ਚਾਚਾ ਜੀ ਕਿਹਾ ਪਰ ਇਹ ਮਾਸੜ ਜੀ ਆ।
ਚਲੋ ਪਹੁੰਚਾਤਾ ਮੈਨੂੰ AC ਲਵਾ ਕੇ। ਮੈਂ ਇਹੀ ਕਹਿਣਾ ਚਾਹੂੰਗਾ ਸਾਰਿਆਂ ਦੇ ਬੱਚੇ ਨਾਈਸ ਹੋਣ।
ਲਿਆ ਵੀ ਕਾਵੇ ਲੈ ਕੇ ਆਈ ਹੈ ਜੀ ਪਾਣੀ। ਕਾਵੇ ਮੇਰਾ, thank you. ਓਏ ਆ ਕੀ ਕੀਤਾ ਈ? ਚਿੱਕੜ ਕਰਤਾ ਈ। ਚਲੋ ਠੀਕ ਹੈ ਜੀ, ਤੁਹਾਨੂੰ ਮਿਲਾਂਗੇ ਨੈਕਸਟ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਬਾਏ।